ਸਾਨੂੰ ਹੁਣੇ ਫੋਨ ਆਇਆ ਕਿ ਇੱਥੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਗਈ ਹੈ, ਮਗਰ ਜਿਸ ਤਰ੍ਹਾਂ ਹੀ ਅਸੀਂ ਇੱਥੇ ਪਹੁੰਚੇ ਹਾਂ ਤੇ ਅਸੀਂ ਪੂਰੇ ਰੋਡ ਦੇ ਉੱਤੇ ਦੇਖਦੇ ਪਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖਲੋਤੇ ਹਾਂ ਪੀਰਾਂਗੜੀ ਫਲਾਈਓਵਰ ਦੇ ਉੱਤੇ। ਸਾਨੂੰ ਹੁਣੇ ਫੋਨ ਆਇਆ ਕਿ ਇੱਥੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਗਈ ਹੈ, ਮਗਰ ਜਿਸ ਤਰ੍ਹਾਂ ਹੀ ਅਸੀਂ ਇੱਥੇ ਪਹੁੰਚੇ ਹਾਂ ਤੇ ਅਸੀਂ ਪੂਰੇ ਰੋਡ ਦੇ ਉੱਤੇ ਦੇਖਦੇ ਪਏ ਹਾਂ। ਹੈਂ?
ਬੋਰੀ ਗਿਰ ਗਈ ਕਿਸੇ ਦੀ।
ਉਹ ਬੋਰੀ ਪਈ ਹੋਈ ਆ। ਬੋਰੀ ਚੁੱਕ। ਇਹ ਸਰੂਪ ਨਹੀਂ ਹੈ, ਇੱਕ ਤੇ ਗਲਤਫਹਿਮੀ ਹੋ ਗਈ ਹੈ ਕਿਸੇ ਵੀਰ ਨੂੰ। ਇਹ ਸਾਖੀ ਦੀਆਂ ਕਿਤਾਬਾਂ ਨੇ।
ਮੈਨੂੰ ਵੀ ਸਰੂਪ ਦੀ ਕਾਲ ਆਈ ਸੀ।
ਨਹੀਂ, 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 ਸਰੂਪ ਨਹੀਂ ਹੈਗੇ ਭਾਜੀ।
ਉਹ ਹੈ ਪੋਥੀ, ਮੈਨੂੰ ਪਹਿਲੇ ਕਿਹਾ।
ਹਾਂ, ਹਾਂ, ਹਾਂ।
ਉਹ ਇਸ਼ਤਿਹਾਰ ਹੈ।
ਮੈਨੂੰ ਵੀ ਉਹੀ ਲੱਗਿਆ, ਮੈਂ ਕਿਹਾ ਵੀ ਗਲਤਫਹਿਮੀ ਨਾ ਹੋ ਜਾਏ ਇੱਕਦਮ, ਕਿਉਂਕਿ
ਹਾਂ। ਵੀਡੀਓ ਰਸਤੇ ਹੀ ਦੇਖੀ ਮੈਂ।
ਹਾਂ।
ਮੈਂ ਕਿਹਾ, ਸਰੂਪ ਨਹੀਂ।
ਸਰੂਪ ਨਹੀਂ ਹੈ, ਸਾਖੀ ਦੀਆਂ।
ਯਾਰ, ਇਹਨਾਂ ਪਤਾ ਹੋਇਆ ਕੀ ਹੋਣਾ? ਹਾਂ। ਇਧਰੋਂ ਗੱਡੀ ਜਾ ਰਹੀ ਹੋਣੀ ਨਾਨਕ, ਉਹ ਮਜਨੂੰ ਟਿੱਲੇ।
ਉਹੀ ਚੱਕਰ ਹੋਇਆ।
ਮਜਨੂੰ ਟਿੱਲੇ ਤੋਂ ਗੱਡੀ ਜਾ ਰਹੀ ਹੋਣੀ, ਉਹ ਡਰਾਈਵਰ ਦੀ ਗੱਡੀ ਤੋਂ ਇਹ ਸਾਰੇ ਉੜ ਗਏ ਨੇ। ਹਾਂ। ਹਨਾ?
ਹਾਂ, ਉਹ ਬੋਰੀ ਗਿਰੀ ਪਈ ਹੈ। ਸੋ ਸੰਗਤ ਜੀ, ਪਹਿਲੀ ਦੀ ਗਲਤਫਹਿਮੀ ਇਹ ਦੂਰ ਕਰ ਦਈਏ ਕਿ ਇਹ ਮਹਾਰਾਜ ਦਾ ਸਰੂਪ ਨਹੀਂ ਹੈ। ਜਿਹੜੀ ਗਲਤਫਹਿਮੀ ਫੈਲਾਈ ਗਈ ਕਿ ਮਹਾਰਾਜ ਦਾ ਸਰੂਪ ਦੀ ਬੇਅਦਬੀ ਕੀਤੀ ਗਈ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਹ ਪੋਥੀਆਂ ਹੈਗੀਆਂ ਨੇ ਜਿੱਥੇ ਸਾਖੀਆਂ ਲਿਖੀਆਂ ਹੋਈਆਂ ਨੇ। ਦਿੱਲੀ ਦੇ ਪੀਰਾਂਗੜੀ ਫਲਾਈਓਵਰ ਦੇ ਉੱਤੇ ਜਿਹੜੀ ਇਹ ਗੇਰੀ ਗਈ ਸੀ। ਤੁਸੀਂ ਵੇਖ ਰਹੇ ਹੋ, ਸਾਡੀ ਟੀਮ ਸਾਰੀ ਲੱਗੀ ਹੈ, ਉਹ ਸਾਰੇ ਭਰਾ ਲੱਗੇ ਨੇ ਚੱਕਣ ਵਾਸਤੇ। ਤੇ ਇਹ ਮਗਰ ਫਿਰ ਵੀ ਜਿਹਨੇ ਵੀ ਜੋ ਕੀਤੀ ਹੈ, ਸ਼ਰਾਰਤ ਹੈ ਜਾਂ ਜਾਣ ਬੁੱਝ ਕੇ ਗਲਤੀ ਨਾਲ ਗਿਰ ਗਿਆ। ਸੋ ਸਾਖੀ ਦੀਆਂ, ਹਾਂ, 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 ਉਹੀ, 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 ਉਹੀ। ਹਾਂ, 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 ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ। ਸਕੂਟੀ ਬੇਟਾ, ਚੱਲ ਰਹਿਣ ਦੇ, ਉੱਥੇ ਖਲੋਤੇ ਰਹਿਣ ਦੇ, ਇਹ ਵੀ ਫੜ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਲਾਈਵ ਹੋ ਕੇ ਸੰਗਤਾਂ ਨੂੰ ਦਿਖਾ ਰਿਹਾ ਕਿ ਇਹ ਜਿਹੜੇ ਅਸੀਂ ਗੱਲ ਕੀਤੀ ਸੀ ਕਿ ਸਾਨੂੰ ਕਾਲ ਆਈ ਸੀ ਕਿ ਮਹਾਰਾਜ ਦਾ ਸਰੂਪ ਉੱਥੇ ਪੀਰਾਂਗੜੀ ਦੇ ਉੱਤੇ ਪਿਆ, ਸਰੂਪ ਤੇ ਨਹੀਂ ਹੈ। ਇਹ ਮੈਂ ਗੱਲ ਕਲੀਅਰ ਕਰ ਦਿੰਦਾ, ਇਹ ਸਾਖੀ ਦੀਆਂ ਬੁੱਕਾਂ ਨੇ। ਲੇਕਿਨ ਸਭ ਤੋਂ ਵੱਡੀ ਗੱਲ ਕਿ ਇਹ ਬਿਲਕੁਲ ਨਿਊ ਪ੍ਰਿੰਟਿੰਗ ਹੈਗੀ, ਜਿਹਦੇ ਅਸੀਂ ਡੇਟਾਂ ਚੈੱਕ ਕੀਤੀਆਂ ਨੇ ਕਿ ਤੁਸੀਂ ਵੇਖ ਸਕਦੇ ਹੋ 17 ਜਨਵਰੀ 2024 ਦੀ ਇਹਦੀ ਪ੍ਰਿੰਟਿੰਗ ਕੀਤੀ ਗਈ, ਲੇਕਿਨ ਨਵੀਆਂ ਹੀ ਸਾਖੀ ਦੀਆਂ ਬੁੱਕਾਂ ਕਿਉਂ ਰੋਡ ਦੇ ਉੱਤੇ ਸੁੱਟੀਆਂ ਗਈਆਂ, ਹਾਲੇ ਤੱਕ ਇਹਦੇ ਬਾਰੇ ਜਾਣਕਾਰੀ ਨਹੀਂ ਮਿਲੀ। ਮੈਨੂੰ ਹੁਣੇ ਹੁਣੇ ਫੋਨ ਆਇਆ ਇੱਕ ਮੇਰੇ ਵੀਰ ਦਾ ਸਾਡੇ ਪਹੁੰਚਣ ਤੋਂ ਪਹਿਲੇ, ਹਾਲਾਂਕਿ ਸਿਮਰਜੀਤ ਭਾਈ ਨੇ ਮੈਨੂੰ ਕਾਲ ਕੀਤੀ ਸੀ, ਜਿਨ੍ਹਾਂ ਨੇ ਮੈਨੂੰ ਇਹਦੀ ਜਾਣਕਾਰੀ ਦਿੱਤੀ ਸੀ। ਇਹਨਾਂ ਦੇ ਭਾਈ ਸਾਹਿਬ ਸੀ ਇੱਕ ਇੱਥੇ ਪਰਮਜੀਤ ਐਡਵੋਕੇਟ ਜੀ, ਜਿਨ੍ਹਾਂ ਨੇ ਕਾਫੀ ਹੱਦ ਤੱਕ ਸਾਰਾ ਕਵਰ ਕਰ ਦਿੱਤਾ ਸੀ, ਸਾਰੀ ਕਵਰਿੰਗ ਕਰਤੀ। ਮੈਂ ਆਪਣੇ YouTube channel ਦੇ ਉੱਤੇ ਕੱਲ੍ਹ ਪੂਰੀ ਇਹਦੀ ਕਵਰਿੰਗ ਜ਼ਰੂਰ ਪਾਵਾਂਗਾ ਸਵੇਰੇ ਕਿ ਕਿਸ ਤਰ੍ਹਾਂ ਇੱਥੇ ਸਾਡੇ ਵੀਰਾਂ ਨੇ ਮਿਲ ਕੇ ਰਾਤ ਦੇ 1:30 ਵਜੇ ਦੇ ਕਰੀਬ ਇਹ ਸਾਰਾ ਜਦੋਂ ਖਬਰ ਮਿਲੀ ਤੇ ਇਹਨੂੰ ਕਵਰਿੰਗ ਕੀਤਾ ਔਰ ਸਾਰੇ ਇਕੱਠਾ ਕਰਕੇ ਅਸੀਂ ਗੱਡੀ ਦੇ ਵਿੱਚ ਰੱਖਤਾ ਮੋਂਟੀ ਵੀਰ ਜੀ ਦੇ। ਮੈਨੂੰ ਹੁਣੇ ਕਾਲ ਆਈ ਹੈ ਜਗਜੋਤ ਸਿੰਘ ਵੀਰ ਰੂਬਲ, ਜੋ ਕਿ ਚੰਦਰ ਵਿਹਾਰ ਦੇ ਵਿੱਚ ਰਹਿੰਦੇ ਨੇ, ਔਰ ਉਹਨਾਂ ਨੇ ਮੇਰੀ ਵੀਡੀਓ ਜਿਹੜੀ ਮੈਂ ਪਹਿਲੇ ਲਾਈਵ ਪਾਈ, ਉਹ ਦੇਖ ਕੇ ਮੈਨੂੰ ਕਾਲ ਕੀਤੀ ਹੈ ਕਿ ਇਸ ਰੋਡ ਤੋਂ ਕਿਤੇ ਦਿੱਲੀਓਂ ਬਾਹਰ ਜਾ ਰਹੇ ਨੇ। ਉਹਨਾਂ ਨੇ ਸਾਰਾ ਕੁਝ ਇਕੱਠਾ ਕਰਕੇ ਕਾਫੀ ਹੱਦ ਤੱਕ ਜਿੰਨਾ ਕੁ ਅਸੀਂ ਮਾਲ ਇਹਦੇ ਵਿੱਚ ਗੱਡੀ 'ਚ ਭਰਿਆ, ਇੰਨਾ ਕੁ ਮਾਲ ਉਹ ਜਗਜੋਤ ਸਿੰਘ ਮਜਨੂ ਟਿਲੇ ਗੁਰਦੁਆਰੇ ਸਾਹਿਬ ਪਹੁੰਚਾ ਚੁੱਕੇ ਨੇ।
ਹਾਂ, ਥੋੜਾ ਬਹੁਤ ਹੈ।
ਔਰ ਉੱਥੇ ਤਿੰਨ ਸੇਵਾਦਾਰ ਉਹਨਾਂ ਨੂੰ ਮਿਲੇ ਨੇ, ਜਿਨ੍ਹਾਂ ਨੇ ਦੱਸਿਆ ਕਿ ਹਾਲੇ ਤੱਕ ਵੈਸੇ ਕੋਈ ਹੋਰ ਗੱਡੀ ਨਹੀਂ ਪਹੁੰਚੀ। ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਘਟਨਾ ਤਕਰੀਬਨ ਦੁਪਹਿਰ ਸ਼ਾਮੀ 8:30, 9 ਵਜੇ ਦੇ ਕਰੀਬ ਹੋਈ ਹੈ, ਜਿਹਦੇ ਨਾਲ ਇਹ ਕੰਮ ਕੀਤਾ ਗਿਆ। ਤੇ ਮੈਂ ਧੰਨਵਾਦੀ ਹਾਂ ਜਗਜੋਤ ਸਿੰਘ ਰੂਬਲ ਜੀ ਦਾ ਵੀ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਸਾਰੀ ਜਾਣਕਾਰੀ ਦੱਸੀ ਹੈ। ਤੇ ਮੋਂਟੀ ਵੀਰ ਜੀ ਨੇ ਹੁਣੇ 100 ਨੰਬਰ ਦੇ ਉੱਤੇ ਕਾਲ ਕਰ ਦਿੱਤੀ ਹੈ। ਪੁਲਿਸ ਆ ਰਹੀ ਹੈ ਜੀ?
ਆ ਰਹੀ ਹੈ।
ਸੋ ਪੁਲਿਸ ਇੱਥੇ ਆ ਰਹੀ ਹੈ। ਅਸੀਂ ਪੁਲਿਸ ਨੂੰ ਦੱਸ ਕੇ, ਦਿਖਾ ਕੇ ਉਸ ਤੋਂ ਬਾਅਦ ਅਗਲੀ ਜੋ ਵੀ ਕਾਰਵਾਈ ਹੈ, ਅਸੀਂ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਸ ਕਰਦੇ ਹਾਂ ਕਿ ਬਾਕੀ ਬਣਦੀ ਹੋਈ ਕਾਰਵਾਈ ਦਿੱਲੀ ਕਮੇਟੀ ਉਹਨੂੰ ਜ਼ਰੂਰ ਸਿਰੇ ਤਾਰੇਗੀ।
ਪ੍ਰਿੰਟ ਨਵੇਂ ਹੀ ਨੇ, ਉਹ ਤੁਹਾਡੀ ਵਾਲੀ ਗੱਲ।
ਹਾਂ, ਸਭ ਤੋਂ ਵੱਡੀ ਗੱਲ ਕਿ ਪ੍ਰਿੰਟਿੰਗ ਨਵੇਂ ਕਿਉਂ ਭੇਜੇ ਜਾ ਰਹੇ ਨੇ ਵੀ
ਤੇ ਉਹ ਜਿਹੜੇ
ਇਹ ਵੀ ਹੈਰਾਨੀ ਦੀ ਗੱਲ ਹੈ। ਸੋ ਸੰਗਤ ਜੀ, ਤੁਸੀਂ ਵੇਖ ਰਹੇ ਹੋ ਪਿੱਛੇ ਕਿੰਨੀ ਤੇਜ਼ ਟ੍ਰੈਫਿਕ ਆ ਰਿਹਾ। ਇਸੇ ਟ੍ਰੈਫਿਕ ਦੇ ਵਿੱਚ ਸਾਰੇ ਵੀਰਾਂ ਨੇ ਆਪਣਾ ਯੋਗਦਾਨ ਪਾਇਆ। ਔਰ ਜਿਸ ਤਰ੍ਹਾਂ ਕਿ ਅਗਰ ਅਸੀਂ ਸੁਣੀ ਸੁਣਾਈ ਗੱਲ ਦੇ ਉੱਤੇ ਉਹਨੂੰ ਅਪਡੇਟ ਦੇ ਦਿੰਦੇ ਘਰ ਬੈਠੇ ਹੀ ਕਿ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ ਫਲਾਨੀ ਜਗ੍ਹਾ, ਤੇ ਉਸ ਚੀਜ਼ ਨਾਲ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਸਕਦਾ ਸੀ। ਉਸ ਮਾਹੌਲ ਖਰਾਬ ਨਾ ਹੋਏ, ਇਸ ਕਰਕੇ ਅਸੀਂ ਮੌਕੇ ਤੇ ਪਹੁੰਚੇ ਹਾਂ। ਉਸ ਮਾਹੌਲ ਖਰਾਬ ਹੋਣ ਤੋਂ ਅਸੀਂ ਉਸ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਕਾਰਜ ਵਿੱਚ ਆਪਣਾ ਆਪਣਾ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।